ਸਤਿ ਸ਼੍ਰੀ ਅਕਾਲ ਦੋਸਤੋ, SWARAN PUNJAB NEWS ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹੋਏ ਆ ਪਿੰਡ ਸੀਲੋਂ ਕਲਾਂ ਦੇ ਗਰਾਊਂਡ ਦੇ ਵਿੱਚ, ਜਿੱਥੇ ਅੱਜ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਇੱਕ ਜਿਹੜਾ ਇੱਕ ਉਪਰਾਲਾ ਕੀਤਾ ਗਿਆ, ਜਿੱਥੇ ਅੱਜ ਪਹਿਲਾਂ ਦੱਸ ਦਵਾਂ ਕਿ ਪਿੰਕਾ ਜਰਗ ਵੀ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਪਿੰਕਾ ਜਰਗ ਵੀ ਪਹੁੰਚੇ ਨੇ, ਜਿਨ੍ਹਾਂ ਨੇ ਕਾਫੀ ਖੇਡ ਜਗਤ ਦੇ ਵਿੱਚ ਆਪਣਾ ਜਿਹੜਾ ਨਾਮਣਾ ਖੱਟਿਆ। ਔਰ ਇੱਥੇ ਜਿਹੜੀ ਛੋਟੇ ਛੋਟੇ ਬੱਚਿਆਂ ਦੀ ਰੇਸ ਕਰਵਾਈ ਗਈ, ਉਸ ਦੇ ਨਾਲ ਨਾਲ ਜਿਹੜੇ ਵੱਡਿਆਂ ਬਜ਼ੁਰਗਾਂ ਦੀ ਰੇਸ ਵੀ ਕਰਵਾਈ ਗਈ, ਜਿਹੜੇ ਕਿ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਜਿਨ੍ਹਾਂ ਨੇ ਆਪਣੀ ਪੋਜੀਸ਼ਨ ਨੂੰ ਹਾਸਲ ਕੀਤਾ ਔਰ 2100 ਰੁਪਏ ਜਿਹੜਾ ਬਜ਼ੁਰਗਾਂ ਨੂੰ ਇਨਾਮ ਵੀ ਦਿੱਤਾ ਗਿਆ। ਇਸ ਦੇ ਨਾਲ ਨਾਲ ਪਿੰਕਾ ਜਰਗ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਨੌਜਵਾਨਾਂ ਦੇ ਨਾਲ ਭੱਜਣ ਲਈ ਵੀ ਰੈਡੀ ਨੇ। ਸੋ ਅੱਜ ਜਿਹੜੀ ਇਹ ਰੇਸ ਇੱਥੇ ਕਰਵਾਈ ਜਾ ਰਹੀ ਹੈ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਕੀਤਾ ਗਿਆ। ਸੋ ਆਪਾਂ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸੋ ਆਪਾਂ ਨਾਲ ਗੱਲਬਾਤ ਵੀ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਅੱਜ ਇਹਨਾਂ ਨੇ ਇੱਕ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਜ਼ੁਰਗ ਵੀ ਜਿਹੜੇ ਨਾਲ ਜੁੜੇ ਹੋਏ ਨੇ, ਛੋਟੇ ਛੋਟੇ ਬੱਚੇ ਵੀ ਜੁੜੇ ਹੋਏ ਨੇ ਔਰ ਨੌਜਵਾਨ ਵੀ ਜਿਹੜੇ ਨੌਜਵਾਨੀ ਜਿਹੜੀ ਜੁੜੀ ਹੋਈ ਹੈ। ਸੋ ਕਿਸ ਤਰੀਕੇ ਨਾਲ ਜਿਹੜੀ ਰੇਸ ਹੈ ਉਹ ਚੱਲ ਰਹੀ ਹੈ, ਪਿੰਕਾ ਜਰਗ ਵੀ ਨਾਲ ਜਿਹੜੇ ਭੱਜਦੇ ਪਏ ਨੇ। ਸੋ ਜੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਿੱਧੀਆਂ। ਸੋ ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ, ਆਓ ਇਸ ਨੌਜਵਾਨਾਂ ਦੇ ਨਾਲ, ਪੂਰੀ ਟੀਮ ਦੇ ਨਾਲ, ਕਿਸ ਤਰ੍ਹਾਂ ਜਿਹੜਾ ਉਪਰਾਲਾ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰੱਸਾ ਕੱਸੀ ਦੇ ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਨੇ। ਸੋ ਇੱਕ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਜਿਹੜਾ ਕਾਫੀ ਉਪਰਾਲਾ ਕੀਤਾ ਗਿਆ ਕਿ ਬਹੁਤ ਹੀ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਅਲੋਪ ਹੋ ਚੁੱਕੀਆਂ ਚੀਜ਼ਾਂ, ਬਹੁਤ ਅਲੋਪ ਹੋ ਚੁੱਕੀਆਂ ਖੇਡਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ। ਪਿੰਡ ਦੇ ਨੌਜਵਾਨਾਂ ਦੇ ਵੱਲੋਂ ਕਾਫੀ ਉਪਰਾਲਾ ਕੀਤਾ ਗਿਆ। ਪਹਿਲਾਂ ਵੀ ਬਜ਼ੁਰਗਾਂ ਦੇ ਵੱਲੋਂ ਇੱਕ ਰੇਸ ਕਰਵਾਈ ਗਈ ਹੈ, ਜਿਹਦੇ ਵਿੱਚ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਰੇਸ ਕਰਵਾਈ ਗਈ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗਰਾਊਂਡ ਦੀਆਂ ਤਸਵੀਰਾਂ, ਸੋ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਫੋਨ ਉੱਪਰ ਰੱਖੀ। ਜਿਹੜੀਆਂ ਦਰਸ਼ਕਾਂ ਮੈਂ ਇੱਕ ਗੱਲ ਸਾਂਝੀ ਕਰ ਲਵਾਂ ਕਿ ਜਿਹੜੀਆਂ ਇੱਕ ਅਲੋਪ ਹੋ ਗਈਆਂ ਖੇਡਾਂ, ਅਲੋਪ ਹੋਈਆਂ ਖੇਡਾਂ ਨੂੰ ਜਿਹੜਾ ਕਿ ਅੱਜ ਦਰਸਾਇਆ ਗਿਆ ਕਿਸ ਤਰ੍ਹਾਂ ਰੱਸਾ ਕੱਸੀ ਦੇ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਨੇ। ਰੱਸਾ ਕੱਸੀ ਦੇ ਉਹ ਨੌਜਵਾਨ ਔਰ ਬਜ਼ੁਰਗਾਂ ਦੇ ਵੱਲੋਂ ਜਿਹੜੇ ਵੀ ਜੁੜੇ ਹੋਏ ਨੇ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਪਿੰਡ ਸੀਲੋਂ ਕਲਾਂ ਦੀਆਂ, ਜੋ ਕਿ ਗਰਾਊਂਡ ਦੀਆਂ ਨੇ, ਜਿੱਥੇ ਅੱਜ ਪਿੰਡ ਦੇ ਸੀਲੋਂ ਕਲਾਂ ਦੇ ਵੱਲੋਂ ਜਿਹੜਾ ਕਿ ਨੌਜਵਾਨਾਂ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਬਹੁਤ ਹੀ ਇੱਕ ਮੂੰਹ ਬੋਲਦੀਆਂ ਤਸਵੀਰਾਂ ਨੇ। ਮੈਂ ਤਸਵੀਰਾਂ ਦੇ ਵਿੱਚ ਗੱਲ ਕਰੂੰਗਾ ਕਿ ਛੋਟੇ ਛੋਟੇ ਬੱਚੇ ਨੇ ਵੀ ਜਿਹੜੇ ਅੱਜ ਮੁਕਾਬਲੇ ਕੀਤੇ ਆ ਔਰ ਰੇਸ ਲਗਾਇਆ। ਇਸ ਦੇ ਨਾਲ ਨਾਲ ਬਜ਼ੁਰਗਾਂ ਦੇ ਵੱਲੋਂ ਵੀ ਜਿਹੜੀਆਂ ਕਿ ਤਕਰੀਬਨ 79 80 ਸਾਲ ਜਿਹੜੀ ਬਜ਼ੁਰਗਾਂ ਦੀ ਉਮਰ ਹੈ, ਸੋ ਉਹਨਾਂ ਨੇ ਵੀ ਜਿਹੜੇ ਅੱਜ ਮੁਕਾਬਲੇ ਕਰਵਾਏ ਗਏ। ਔਰ ਪਿੰਕਾ ਜਰਗ ਜਿਹੜੇ ਖਾਸ ਤੌਰ ਤੇ ਪਹੁੰਚਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਿੰਕਾ ਜਰਗ ਦੇ ਵੱਲੋਂ ਜਿਹੜਾ ਕਿ ਅੱਜ ਇਹ ਇੱਕ ਬਹੁਤ ਵਧੀਆ ਜਿਹੜੇ ਇੱਥੇ ਪਹੁੰਚ ਕੇ ਉਪਰਾਲਾ ਕੀਤਾ ਜਾ ਰਿਹਾ। ਸੋ ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ।
ਸ਼ਾਬਾਸ਼, ਸ਼ਾਬਾਸ਼। ਵਾਹ, ਤਾੜੀਆਂ ਮਾਰੋ ਬਈ। ਵਾਹ ਬਈ ਵਾਹ। ਸ਼ਾਬਾਸ਼ ਬਈ ਵਾਹ। ਕਰੋ ਭਾਈ ਬੱਚਿਆਂ ਨੂੰ ਤਾੜੀ ਮਾਰ ਕੇ ਜੀ। ਵਾਹ ਬਈ ਵਾਹ, ਸ਼ਾਬਾਸ਼ ਬੱਚਿਆਂ ਦੇ। ਵਾਹ ਬਈ ਵਾਹ। ਸ਼ਾਬਾਸ਼ ਜੀ, ਸ਼ਾਬਾਸ਼। ਇਹ ਤਾਂ ਮੈਂ ਤੁਹਾਡੇ
ਪਹਿਲੇ ਨੰਬਰ ਤੇ ਪਹੁੰਚੇ ਹੋ, ਕੀ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਉਪਰਾਲਾ ਕੀਤਾ ਗਿਆ ਅੱਜ?
ਬਹੁਤ ਵਧੀਆ ਉਪਰਾਲਾ ਵੀ, ਵਧੀਆ ਨੌਜਵਾਨਾਂ ਨੇ ਉਪਰਾਲਾ ਕਰਿਆ, ਪਿੰਡ ਸੀਲੋਂ ਕਲਾਂ ਨੇ ਬਹੁਤ ਵਧੀਆ ਉਪਰਾਲਾ ਕਰਿਆ।
ਕੀ ਨਾਮ ਹੈ ਜੀ ਆਪਣਾ?
ਵਧੀਆ। ਨਾਮ ਮੇਰਾ ਗੁਰਮੀਤ ਸਿੰਘ।
ਤੇ ਅੱਜ ਕਿਸ ਤਰ੍ਹਾਂ ਜਿਹੜੀ ਰੇਸ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਪਹਿਲੇ ਨੰਬਰ ਤੇ ਪਹੁੰਚੇ ਹੋ, ਕਿਸ ਤਰ੍ਹਾਂ ਜਿਹੜਾ ਉਪਰਾਲੇ ਹੋਣੇ ਚਾਹੀਦੇ ਇਸ ਤਰ੍ਹਾਂ ਦੇ?
ਬਿਲਕੁਲ ਵੀਰੇ, ਚਾਹੀਦੇ ਨੇ, ਹਰੇਕ ਪਿੰਡ ਦੇ ਵਿੱਚ ਇਦਾਂ ਉਪਰਾਲਾ ਹੋਣਾ ਚਾਹੀਦਾ।
ਬੱਚੇ ਅੱਜ ਪੈਂਕਾ ਜਰਗ ਵੀ ਪਹੁੰਚੇ ਨੇ, ਕੀ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਵਿਚਾਰੇ, ਧੰਨਵਾਦ ਕਰਦੇ ਹਾਂ, ਇੱਥੇ ਟਾਈਮ ਕੱਢ ਕੇ ਆਏ ਆਪਣਾ ਉਹ, ਤੇ ਬਾਕੀ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਪਿੰਡ ਵਾਲਿਆਂ ਨੇ ਕੀਤਾ।
ਪਹਿਲਾਂ ਵੀ ਇਸ ਤਰ੍ਹਾਂ ਹੁੰਦੇ ਰਹੇ ਆ ਪਿੰਡਾਂ ਦੇ ਵਿੱਚ ਉਪਰਾਲੇ ਕਿ ਜਿਸ ਤਰ੍ਹਾਂ ਅੱਜ ਬੱਚਿਆਂ ਤੋਂ ਅੱਜ ਕਾਫੀ ਬੀਬੀਆਂ ਬਜ਼ੁਰਗ ਵੀ ਪਹੁੰਚੀਆਂ ਨੇ, ਇੱਥੋਂ ਤੱਕ ਬਜ਼ੁਰਗ ਬੰਦੇ ਵੀ ਪਹੁੰਚੇ ਨੇ, ਬੱਚਿਆਂ ਤੋਂ ਲੈ ਕੇ ਸਾਰੇ ਪਹੁੰਚੇ ਨੇ।
ਨਹੀਂ ਵੀਰੇ, ਨਹੀਂ, ਮੈਂ ਨਹੀਂ ਕੋਈ ਦੇਖੇ ਨਹੀਂ ਪਏ ਸੀ, ਹੁਣੇ ਚੱਲਿਆ। ਵਧੀਆ ਨੇ ਉਪਰਾਲਾ ਕਰਿਆ ਜੋ ਵੀ ਕਰਿਆ ਇਹਨਾਂ ਨੇ, ਵਧੀਆ ਨੌਜਵਾਨ ਨੇ ਉਪਰਾਲਾ ਕਰਿਆ, ਚੰਗਾ ਗੱਲ ਹੈ। ਚਲੋ ਜੀ, ਸਾਰੇ ਪਿੰਡਾਂ 'ਚ ਇਸ ਤਰ੍ਹਾਂ ਹੋਵੇ, ਬੱਚਿਆਂ ਨੂੰ ਉਤਸ਼ਾਹਿਤ ਹੋਵੇ, ਵਧੀਆ।
ਅੱਜ ਰੇਸ ਦੇ ਵਿੱਚ ਯੋਗਦਾਨ ਦਿੱਤਾ ਤੁਸੀਂ, ਕਾਫੀ ਉਮਰ ਲੱਗ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਬਹੁਤ ਬੈਸਟ ਹੈ ਵੀਰੇ। ਵੈਸੇ ਮੈਂ ਰੋਜ਼ ਦੌੜਦਾ ਨਾ ਵੀ, ਤਾਂ ਕਰਕੇ ਰੇਸ ਬੈਸਟ ਰਹੀ ਹੈ।
ਠੀਕ ਹੈ ਜੀ।
ਮੈਂ ਤਕਰੀਬਨ ਮੰਨ ਕੇ ਚਲੋ 15-16 ਸਾਲ ਦੀ ਉਮਰ ਤੋਂ ਲਗਾਤਾਰ ਹੀ ਦੌੜ ਰਿਹਾ ਮੈਂ।
ਕੀ ਮੈਸੇਜ ਹੈ ਬੱਚਿਆਂ ਲਈ?
ਮੈਂ ਤਾਂ ਇਹੀ ਕਰੂੰਗਾ ਵੀ ਵੱਧ ਤੋਂ ਵੱਧ ਦੇਖੋ ਮਿਹਨਤ ਕਰੋ, ਚੰਗੀ ਖੁਰਾਕ ਖਾਓ, ਨਸ਼ਿਆਂ ਤੋਂ ਬਚੋ, ਵਧੀਆ ਚੰਗੀ ਸੋਚ ਰੱਖੋ।
ਇੱਕ ਇੱਕ ਬੱਚਾ, ਇੱਕ ਇੱਕ ਸਪੋਰਟਸਮੈਨ 100 100 ਐਪ ਪਾਲੀ ਫਿਰਦਾ, ਠੀਕ ਆ? ਤੁਸੀਂ ਉਦਾਹਰਨ ਕਿੱਥੋਂ ਲਓਗੇ? ਠੀਕ ਆ, ਫਿਰ ਬੰਦਾ ਚੁੱਪ ਕਰ ਜਾਂਦਾ, ਬੰਦਾ ਕਹਿੰਦਾ ਹੁਣ ਇਹਨਾਂ ਨੂੰ ਕੀ ਕਹੀਏ। ਕੋਈ ਇਹੋ ਜਿਹਾ ਕੋਈ ਸੂਰਮਾ ਤਾਂ ਤੁਹਾਡੇ ਇੱਕ ਪਿੰਡ 'ਚ ਇੱਕ ਦੋ ਹੋਣੇ ਚਾਹੀਦੇ ਨੇ ਨਾ, ਜਿਹਨੂੰ ਜਵਾਕ ਦੇ ਕੇ ਆਪ ਬਦਲਣਗੇ। ਸੋ ਆਪਣੀ ਜ਼ਿੰਮੇਵਾਰੀ ਸਮਝ ਕੇ ਨਿਭਾ ਕੇ ਇੱਥੋਂ ਜਾਇਓ। ਆਪਣੀ ਜ਼ਿੰਦਗੀ ਇਕੱਲੇ ਆਪਣੇ ਦੀ ਨਹੀਂ ਹੁੰਦੀ। ਜਦੋਂ ਤੁਸੀਂ ਇਹ ਦੁਨੀਆ ਤੇ ਆ ਜਾਂਦੇ ਹੋ, ਤੁਹਾਡੀਆਂ 100 ਜ਼ਿੰਮੇਵਾਰੀਆਂ ਨੇ, 100। ਕਦੇ ਨਾ ਸੈਲਫਿਸ਼ ਹੋ ਕੇ ਚੱਲਿਓ ਵੀ ਹਾਂ ਯਾਰ ਮੇਰਾ ਠੀਕ ਆ, ਓਕੇ ਰਿਪੋਰਟ, ਕੋਈ ਚੱਕਰ ਨਹੀਂ। ਤੁਹਾਡੇ ਨਾਲ ਨਾਲ ਤੁਹਾਡੀਆਂ ਹੋਰ ਬਹੁਤ ਜ਼ਿੰਮੇਵਾਰੀਆਂ ਨੇ, ਜਿਵੇਂ ਅਸੀਂ ਨਿਭਾਉਂਦੇ ਫਿਰਦੇ ਆ।
ਅੱਜ ਦੇ ਵਿੱਚ ਉਪਰਾਲਾ ਕੀਤਾ ਗਿਆ, ਨੌਜਵਾਨ ਵੀ ਖੜੇ ਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਕੀਤਾ ਗਿਆ ਤੁਹਾਡੇ ਵੱਲੋਂ?
ਵੀਰੇ, ਅੱਜ ਪਿੰਡ 'ਚ ਉਪਰਾਲਾ ਕੀਤਾ ਸੀ, ਪਹਿਲੀ ਵਾਰ ਪਿੰਕਾ ਜਰਗ ਬਾਈ ਨੂੰ ਬੁਲਾਇਆ ਪਿੰਡ 'ਚ। ਬਹੁਤ ਮੋਟੀਵੇਟ ਕਰਦਾ ਬੱਚਿਆਂ ਨੂੰ ਉਹ। ਬੱਚਿਆਂ ਨੂੰ ਅਸੀਂ ਗਰਾਊਂਡ ਨਾਲ ਜੋੜਨਾ ਚਾਹੁੰਦੇ ਹਾਂ। ਸਾਡੇ ਗਰਾਊਂਡ ਦਾ ਪਿੰਡ 'ਚ ਬਹੁਤ ਬਹੁਤ ਜ਼ਿਆਦਾ ਮਾੜਾ ਹਾਲ ਸੀਗਾ ਬਾਈ। ਆਹ ਜਿਹੜੇ ਵੀ ਵੀਰ ਖੜ੍ਹੇ ਨੇ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਬਾਹਰੋਂ ਵੀ ਵੀਰ ਬਹੁਤ ਸਹਿਯੋਗ ਦੇ ਰਹੇ ਨੇ ਸਾਨੂੰ ਵੀ ਤੁਸੀਂ ਇਹ ਉਪਰਾਲਾ ਕਰੋ ਅਤੇ ਅਸੀਂ ਵੀ ਤੁਹਾਡੇ ਨਾਲ ਹਾਂ। ਅੱਜ ਸਾਨੂੰ ਵੀ ਬਹੁਤ ਵਧੀਆ ਲੱਗਿਆ, ਸਾਡੀ ਸੋਚ ਤੋਂ ਵੀ ਜ਼ਿਆਦਾ ਵਧੀਆ ਪ੍ਰੋਗਰਾਮ ਹੋਇਆ ਵਾ ਅਤੇ ਕੋਸ਼ਿਸ਼ ਆ ਵੀ ਅਸੀਂ ਇਹਨੂੰ ਰੈਗੂਲਰ ਰੱਖਾਂਗੇ ਅਤੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਾਂਗੇ।
ਕਿਹੜੀ ਕਿਹੜੀ ਖੇਡ ਦੇ ਨਾਲ ਜੁੜਿਆ ਗਿਆ?
ਅਸੀਂ ਵੀਰ ਫੁੱਟਬਾਲ, ਵਾਲੀਬਾਲ, ਕਬੱਡੀ, ਖੋ ਖੋ, ਜਿਹੜੀਆਂ ਵੀ ਗੇਮਾਂ ਨੇ ਓਲੰਪਿਕ ਦੀਆਂ, ਉਹਦੇ ਨਾਲ ਜੋੜਾਂਗੇ।
ਇਸ ਦੇ ਨਾਲ ਨਾਲ ਅੱਜ ਬਜ਼ੁਰਗਾਂ ਦਾ ਵੀ ਮਤਲਬ ਇਸ ਵਿੱਚ ਹਿੱਸਾ ਲਿਆ, ਕਾਫੀ ਬਜ਼ੁਰਗਾਂ ਨੇ ਯੋਗਦਾਨ ਵੀ ਦਿੱਤਾ ਉਸ ਵਿੱਚ, ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਦੀ ਨੌਜਵਾਨੀ ਲੈ ਕੇ ਔਰ ਬਜ਼ੁਰਗਾਂ ਦਾ?
ਬਜ਼ੁਰਗਾਂ ਨੇ ਹਿੱਸਾ ਲਿਆ ਵੀ ਬਜ਼ੁਰਗਾਂ ਨੇ ਸੇਧ ਦਿੱਤੀ ਆ ਅੱਜ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਵੀ ਪੁਰਾਣੀਆਂ ਖੁਰਾਕਾਂ ਕੰਮ ਆਉਂਦੀਆਂ, ਵਧੀਆ ਨੱਠਦੇ ਭੱਜਦੇ ਸੀ। ਅੱਜ ਵੀ ਬਜ਼ੁਰਗ ਕਾਇਮ ਨੇ ਅਤੇ ਜਿਹੜੀ ਅੱਜ ਦੀ ਪੀੜ੍ਹੀ ਆ, ਅੱਜ ਦੀ ਪੀੜ੍ਹੀ ਸਾਡੀ ਜਨਰੇਸ਼ਨ ਆ, ਅਸੀਂ ਹੁਣ ਏਸੀ ਤੋਂ ਬਾਹਰ ਨਹੀਂ ਜਾ ਸਕਦੇ, ਠੀਕ ਨਹੀਂ ਆ। ਬਜ਼ੁਰਗਾਂ ਨੇ ਸਾਨੂੰ ਬਹੁਤ ਵਧੀਆ ਸੇਧ ਦਿੱਤੀ ਆ ਭੱਜ ਕੇ ਦੌੜ ਕੇ ਵੀ ਹਾਂ ਤੁਸੀਂ ਗਰਾਊਂਡ ਦੇ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ।
ਮੋਬਾਈਲਾਂ ਤੋਂ ਦੂਰ ਰਹੋ। ਅੱਜ ਜਿੰਨੇ ਜਵਾਕ ਨੇ, ਜਿੰਨੇ ਵੀ ਨੇ, ਤੁਹਾਡੇ ਵੀ ਹੋਣਗੇ, ਸਾਡੇ ਵੀ ਹੋਣਗੇ, ਸਭ ਮੋਬਾਈਲ ਨਾਲ ਜੁੜੇ ਹੋਏ ਨੇ। ਸਵੇਰੇ ਉੱਠਦੀ ਤੋਂ ਸਾਰ ਸ਼ਾਮ ਨੂੰ ਸੌਣ ਤੱਕ ਮੋਬਾਈਲ ਯੂਜ਼ ਕਰਦੇ ਨੇ।
ਔਰਤਾਂ ਦੀ ਗੱਲ ਕਰ ਲਈਏ, ਖਾਸ ਕਰ ਘਰੇਲੂ ਔਰਤਾਂ ਕੰਮਾਂ ਕਾਜਾਂ 'ਚ ਬਿਜ਼ੀ ਰਹਿੰਦੀਆਂ ਨੇ, ਅਜਿਹੇ ਉਪਰਾਲੇ ਕੀਤੇ ਜਾਣ। ਬਜ਼ੁਰਗ ਔਰਤਾਂ ਦੀ ਗੱਲ ਕਰ ਲਈਏ, ਔਰਤਾਂ ਵੀ ਵੱਡੀ ਗਿਣਤੀ ਦੇ ਵਿੱਚ ਉੱਥੇ ਸ਼ਾਮਲ ਸੀ ਗਰਾਊਂਡ ਦੇ ਵਿੱਚ। ਅਜਿਹੇ ਉਪਰਾਲੇ ਹੋਣੇ ਚਾਹੀਦੇ, ਔਰਤਾਂ ਦਾ ਵੀ ਮੈਂਟਲੀ ਸਟ੍ਰੈਸ ਆ ਜਿਹੜੀ ਉਹ ਵੀ ਦੂਰ ਹੋ ਸਕਦੀ ਆ, ਜੋ ਖੇਡਾਂ ਨਾਲ ਉਹ ਵੀ ਜੁੜਦੀਆਂ ਨੇ। ਅੱਜ ਖੁਸ਼ ਸੀਗੀਆਂ ਔਰਤਾਂ ਵੀ।
ਵੀਰ ਜੀ ਬਹੁਤ ਖੁਸ਼ ਨੇ, ਸਾਨੂੰ ਬਹੁਤ ਸਹਿਯੋਗ ਦਿੱਤਾ ਔਰਤਾਂ ਨੇ। ਉਹਨਾਂ ਦੇ ਬੱਚੇ ਕਹਿੰਦੇ ਸਾਡੇ ਬੱਚੇ ਘਰੇ ਮੋਬਾਈਲਾਂ ਤੋਂ ਨਹੀਂ ਨਿਕਲਦੇ ਹੈਗੇ, ਉਹ ਤਾਂ ਕਰਕੇ ਸਾਡੇ ਨਾਲ ਗਰਾਊਂਡ ਤੱਕ ਵੀ ਪਹੁੰਚੀਆਂ ਨੇ। ਅਤੇ ਜਿਸ ਦਿਨ ਦਾ ਗਰਾਊਂਡ ਸਾਫ਼ ਕੀਤਾ, ਉਹ ਸ਼ਾਮ ਨੂੰ ਆਪ ਵੀ ਖੁਦ ਸੈਰ ਕਰਨ ਲਈ ਗਰਾਊਂਡ 'ਚ ਜਾਂਦੀਆਂ ਨੇ। ਸਾਡੇ ਗਰਾਊਂਡ ਦਾ ਇਹੋ ਜਿਹਾ ਹਾਲ ਸੀ, ਗਰਾਊਂਡ ਦੇ ਵਿੱਚ ਕੋਈ ਜਾਂਦਾ ਨਹੀਂ ਸੀ ਨੇੜੇ, ਕੋਈ ਨੇੜੇ 'ਤੇ ਵੀ ਲੰਘਦਾ ਕੋਈ ਸੱਪ ਸਲੂੰਡਾ ਲੜ ਜੂ। ਖੁਦ ਸ਼ਾਮ ਨੂੰ ਸੈਰ ਕਰਨ ਵੀ ਜਾਂਦੀਆਂ ਅਤੇ ਸਾਨੂੰ ਇੰਨਾ ਸਹਿਯੋਗ ਦੇ ਰਹੀਆਂ ਨੇ ਬਈ ਸਾਡੇ ਬੱਚੇ ਤੁਸੀਂ ਚੰਗੇ ਕੰਮ ਪਾਸੇ ਜੋੜ ਲਏ। ਅਤੇ ਮਾਲਕ ਦੀ ਕਿਰਪਾ ਰਹੀ, ਅਸੀਂ ਇਹਨੂੰ ਰੈਗੂਲਰ ਰੱਖਾਂਗੇ ਅਤੇ ਬੱਚਿਆਂ ਨੂੰ ਅਸੀਂ ਹਰ ਇੱਕ ਚੀਜ਼ ਪ੍ਰੋਵਾਈਡ ਕਰਾਂਗੇ ਜੋ ਬੱਚਿਆਂ ਨੂੰ ਲੋੜ ਹੋਊਗੀ।
ਠੀਕ ਆ ਬਾਈ, ਤੁਸੀਂ ਕਹਿੰਦੇ ਹੋ ਖੰਡਰ ਬਣਿਆ ਪਿਆ ਸੀ ਤੁਹਾਡਾ ਉਹ ਪਿੰਡ ਦਾ ਗਰਾਊਂਡ ਆ ਜਿਹੜਾ, ਇੱਕਦਮ ਤੁਸੀਂ ਸਾਫ਼ ਕੀਤਾ, ਕਿਵੇਂ ਲੱਗਿਆ ਫਿਰ ਹੁਣ ਤੱਕ? ਜੇ ਪਿੰਡ ਦੀ ਗੱਲ ਕਰ ਲਈਏ, ਅਜਿਹੇ ਪਿੰਡ ਦੇ ਵਿੱਚ ਕਿਸੇ ਨੇ ਸੋਚ ਹੀ ਨਹੀਂ ਸੋਚੀ ਕਿ ਸਾਡੇ ਨੌਜਵਾਨ ਕਿੱਧਰ ਨੂੰ ਜਾ ਰਹੇ ਨੇ। ਖਾਸ ਕਰਕੇ ਜੇ ਗੱਲ ਕਰ ਲਈਏ, ਅਜਿਹਾ ਸਮਾਂ ਚੱਲ ਰਿਹਾ, ਨਸ਼ੇ ਦਾ ਪ੍ਰਕੋਪ ਦਿਨ ਬ ਦਿਨ ਵੱਧ ਰਿਹਾ, ਨੌਜਵਾਨ ਨਸ਼ੇ ਦੀ ਗ੍ਰਿਫਤ 'ਚ ਆ ਰਹੇ ਨੇ।
ਵੀਰ ਜੀ ਨਸ਼ਾ ਹਰ ਇੱਕ ਪਿੰਡ ਦੇ ਵਿੱਚ ਇੰਨਾ ਵੜ ਗਿਆ, ਸਾਡੇ ਪਿੰਡ ਵਿੱਚ ਹੀ ਵੜ ਗਿਆ। ਚਿੱਟਾ ਅਸੀਂ ਕਦੇ ਸੁਣਿਆ ਨਹੀਂ ਸੀ। ਸਾਡੇ ਪਿੰਡ ਦੇ ਵਿੱਚ ਵੀ ਇੱਕ ਨੌਜਵਾਨ ਦੀ ਚਿੱਟੇ ਨਾਲ ਮੌਤ ਹੋਈ।
ਹੂੰ ਹੂੰ
ਬਿਲਕੁਲ ਮੈਂ 18-20 ਸਾਲਾਂ ਦਾ ਮੁੰਡਾ ਸੀਗਾ ਜਿਹਦੀ ਚਿੱਟੇ ਨਾਲ ਮੌਤ ਹੋਈ ਹੈ।
ਹੂੰ
ਅਸੀਂ ਖੁਦ ਕਹਿੰਦੇ ਹਾਂ ਵੀ ਅਸੀਂ ਸਾਡੇ ਪਿੰਡ ਦੇ ਵਿੱਚੋਂ ਨਸ਼ਾ ਬਾਈ, ਕੋਈ ਦਾਰੂ, ਕੋਈ ਚਿੱਟਾ, ਕੋਈ ਅਸੀਂ ਬਿਲਕੁਲ ਬੰਦ ਕਰਨਾ, ਕੱਢ ਦੇਣਾ ਵਾ।
ਹੂੰ
ਅਸੀਂ ਇਹੀ ਨਸ਼ੇ ਤੋਂ ਰੋਕਣ ਲਈ ਅਸੀਂ ਗਰਾਊਂਡ ਦਾ ਸਹਿਯੋਗ ਲਿਆ। ਅਸੀਂ ਕੰਮ ਗਰਾਊਂਡ ਤੋਂ ਸ਼ੁਰੂ ਕੀਤਾ ਵਾ।
ਹੂੰ
ਅਸੀਂ ਗਰਾਊਂਡ ਨਾਲ ਬੱਚੇ ਜੋੜਾਂਗੇ, ਨੌਜਵਾਨ ਜੋੜਾਂਗੇ। ਸਾਡੇ ਜਿਸ ਦਿਨ ਦਾ ਅਸੀਂ ਗਰਾਊਂਡ ਬਣਾਇਆ ਸੀ, ਵਾਲੀਬਾਲ ਦਾ ਇੱਕ ਗਰਾਊਂਡ ਤਿਆਰ ਕੀਤਾ, ਸਾਡੇ ਨੌਜਵਾਨ ਬਹੁਤ ਜੁੜ ਗਏ ਉਹਦੇ ਨਾਲ।
ਹੂੰ
ਜੋ ਸ਼ਾਮ ਨੂੰ ਮੋਬਾਈਲਾਂ ਨਾਲ ਜੁੜੇ ਸੀ, ਉਹ ਸ਼ਾਮ ਨੂੰ 2-2 ਘੰਟੇ ਵਾਲੀਬਾਲ ਖੇਡਦੇ ਨੇ।
ਜਿਹੜਾ ਅੱਜ ਟੂਰਨਾਮੈਂਟ ਕਰਾਇਆ ਬੱਚਿਆਂ ਦਾ, ਬੱਚਿਆਂ ਦੇ ਲਈ ਕਿੰਨਵਾਂ ਟੂਰਨਾਮੈਂਟ ਕਰਵਾ ਰਹੇ ਹੋ ਤੁਸੀਂ?
ਜੀ। ਇਹ ਬਈ ਸਾਡੇ ਨਗਰ ਸੀਲੋਂ ਕਲਾਂ ਦੇ ਵਿੱਚ ਸਾਡੀ ਜੱਦੀ ਸੁਰਤ ਸੰਭਾਲੀ ਆ ਅਸੀਂ।
ਹੂੰ
ਇਹ ਪਹਿਲਾ ਟੂਰਨਾਮੈਂਟ ਸੀਗਾ ਜਿਹੜਾ ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ ਸੀਗਾ ਜਾਂ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨ ਦੇ ਲਈ ਸੀ।
ਹੂੰ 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 ਚੰਗਾ ਉਪਰਾਲਾ ਲੱਗਦਾ, ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ, ਬੱਚੇ ਜਦੋਂ ਖੇਡਾਂ ਨਾਲ ਜੁੜ ਗਏ ਨਸ਼ੇ ਤੋਂ ਦੂਰ ਹੋ ਜਾਣਗੇ।
ਸਾਡੀ ਇਹੀ ਸੋਚ ਆ ਵੀਰੇ ਸਾਰੇ ਭਰਾਵਾਂ ਦੀ, ਸਾਡੇ ਭਾਈ ਸਾਹਿਬ ਸਾਡੇ ਨਾਲ ਨੇ ਬਾਈ ਹਰਤੇਜ।
ਹੂੰ ਹੂੰ
ਸਾਡਾ ਇਹ ਟੀਚਾ ਅਸੀਂ ਮਿੱਥਿਆ ਵਾ ਪਿੰਡ ਸੀਲੋਂ ਕਲਾਂ ਤੋਂ ਕਿ ਸਾਡੇ ਨਗਰ ਦੇ ਜਿੰਨੇ ਛੋਟੇ ਬੱਚੇ ਨੇ ਜਾਂ ਵੱਡੇ ਬੱਚੇ ਨੇ ਜਾਂ ਨੌਜਵਾਨ ਨੇ, ਅਸੀਂ ਆਪਦੇ ਵੱਲੋਂ ਬੈਸਟ ਤੋਂ ਬੈਸਟ ਕੋਸ਼ਿਸ਼ ਕਰਾਂਗੇ ਕਿ ਉਹ ਗਰਾਊਂਡ ਦੇ ਨਾਲ ਜੁੜਨ, ਫਿਜ਼ੀਕਲੀ ਫਿੱਟ ਹੋਣ, ਉਹਨਾਂ ਦਾ ਜਿਹੜਾ ਮਾਈਂਡ ਆ ਨਸ਼ਿਆਂ ਵੱਲੋਂ, ਮੋਬਾਈਲਾਂ ਵੱਲੋਂ ਜਾਂ ਅੱਜ ਜਿਹੜੀਆਂ ਸੋਸ਼ਲ ਮੀਡੀਆ ਤੇ ਰੀਲਸ ਚੱਲ ਰਹੀਆਂ ਨੇ ਉਹਨਾਂ ਵੱਲੋਂ ਕੱਟ ਕਰਕੇ ਅਸੀਂ ਉਹਨਾਂ ਨੂੰ ਗਰਾਊਂਡ ਦੇ ਨਾਲ ਜੋੜੀਏ।
ਹੂੰ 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 ਹੂੰ
ਸਾਡੀ ਇਹ ਕੋਸ਼ਿਸ਼ ਆ, ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਲਾਸਟ ਦਮ ਤੱਕ, ਚਾਹੇ 100 ਬੱਚਿਆਂ ਦੇ ਵਿੱਚੋਂ 10 ਬੱਚੇ ਨਿੱਤਰਨ, ਚਾਹੇ 100 ਦੇ ਵਿੱਚੋਂ 100 ਬੱਚੇ ਨਿੱਤਰਨ।
ਹੂੰ ਇਹ ਰੈਗੂਲਰ ਚੱਲਦਾ ਰਹੂਗਾ ਟੂਰਨਾਮੈਂਟ?
ਇਹ ਰੈਗੂਲਰ ਚੱਲਦਾ ਰਹੂਗਾ ਜਿੰਨਾ ਚਿਰ ਬਾਈ ਅਸੀਂ ਹੈਗੇ ਆ।
ਹੂੰ ਠੀਕ ਹੈ।
ਬਾਕੀ ਪ੍ਰਮਾਤਮਾ ਕਿਰਪਾ ਕਰੇ ਕਿ ਸਾਡੇ ਪਿੰਡ ਦੇ ਵਿੱਚੋਂ ਅਸੀਂ ਬੱਚੇ ਚਾਹੁੰਦੇ ਹਾਂ ਕਿ ਵਧੀਆ ਕਿਸੇ ਅਹੁਦੇ ਤੇ ਪਹੁੰਚਣ, ਜਿਹੜਾ ਸਾਡਾ ਮਾਣ ਵਧਾਉਣ ਤੇ ਸਾਨੂੰ ਵੀ ਪ੍ਰਾਊਡ ਹੋਵੇ।
ਹੂੰ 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 ਠੀਕ ਹੈ, ਇੱਕ ਚੰਗੇ ਖਿਡਾਰੀ ਨੂੰ ਚੰਗੀ ਖੁਰਾਕ ਦੀ ਵੀ ਲੋੜ ਹੁੰਦੀ ਆ, ਕਿਵੇਂ ਫਿਰ ਮੈਨੇਜ ਕੀਤਾ ਜਾਊਗਾ ਸਾਰਾ?
ਜੀ। ਓਬਵੀਅਸਲੀ ਗੱਲ ਆ, ਜਿਹੜਾ ਸਾਨੂੰ ਲੱਗੂਗਾ ਵੀ ਬੱਚਾ ਖੇਡਣ ਵਾਲਾ ਵਾ, ਅੱਗੇ ਆ ਸਕਦਾ, ਬਟ ਫਾਈਨੈਂਸ਼ੀਅਲੀ ਤੌਰ ਤੇ ਉਸਦੇ ਕੋਲ ਉੱਦਾਂ ਦੇ ਸਾਧਨ ਨਹੀਂ ਹੈਗੇ, ਜਾਂ ਘਰੋਂ ਬੰਦਾ ਕਈ ਵਾਰ ਹੁੰਦਾ ਕਿ ਬਹੁਤ ਜ਼ਿਆਦਾ ਉਹਦੀ ਕੰਡੀਸ਼ਨ ਟਾਈਟ ਹੁੰਦੀ ਆ, ਤੇ ਅਸੀਂ ਅੱਜ ਮੀਡੀਆ ਦੇ ਸਾਹਮਣੇ ਇਹ ਚੀਜ਼ ਕਲੀਅਰ ਕਰ ਦਿੰਦੇ ਆ ਸਾਰਿਆਂ ਨੂੰ, ਸਾਰੇ ਵੀਰਾਂ ਨੂੰ, ਸਾਡੇ ਪਿੰਡ ਦੇ ਜਿੰਨੇ ਵੀ ਬੱਚੇ ਅੱਗੇ ਆਉਣਾ ਚਾਹੁੰਦੇ ਨੇ ਫਾਈਨੈਂਸ਼ੀਅਲ ਤੌਰ ਤੇ, ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਹੂੰ ਹੂੰ
ਜਿੱਥੇ ਉਹਨਾਂ ਨੇ ਜਾਣਾ ਸੀ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ।
ਕਿਹੜੀਆਂ ਕਿਹੜੀਆਂ ਖੇਡਾਂ ਦੇ ਨਾਲ ਜੋੜੇ ਜਾਂਦੇ?
ਅਸੀਂ ਉਹਨਾਂ ਨੂੰ, ਸਾਡੀ ਫਸਟ ਆਫ ਆਲ ਪਹਿਲੀ ਕੋਸ਼ਿਸ਼ ਸੀਗੀ ਕਿ ਵਾਲੀਬਾਲ ਨਾਲ ਵੱਡੇ ਜਿਹੜੇ ਨੌਜਵਾਨ ਕਾਫੀ ਟਾਈਮ ਤੋਂ ਟੁੱਟੇ ਹੋਏ ਸੀ, ਉਹਨਾਂ ਨੂੰ ਜੋੜਿਆ ਜਾਵੇ।
ਹੂੰ ਹੂੰ
ਤੁਸੀਂ ਦੇਖਿਆ ਅੱਜ ਆਪਾਂ ਵਾਲੀਬਾਲ ਦਾ ਗਰਾਊਂਡ ਰੈਡੀ ਕੀਤਾ, ਕਾਫੀ ਟਾਈਮ ਤੋਂ ਉੱਥੇ ਖੇਡ ਨਹੀਂ ਸੀ ਖੇਡੀ ਜਾ ਰਹੀ।
ਜੀ ਜੀ। ਹੂੰ
ਸੈਕੰਡਲੀ ਅਸੀਂ ਉਹਨਾਂ ਨੂੰ ਫੁੱਟਬਾਲ ਦੇ ਨਾਲ ਜੋੜਾਂਗੇ। ਥਰਡ, ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਆਪਾਂ ਖੋ ਖੋ ਦੇ ਨਾਲ ਜੋੜਾਂਗੇ, ਨੈਸ਼ਨਲ ਸਟਾਈਲ ਕਬੱਡੀ ਦੇ ਨਾਲ ਜੋੜਾਂਗੇ, ਜਾਂ ਜਿਹੜੇ ਉਹਨਾਂ ਤੋਂ ਅਬੱਬ ਨੇ 15 ਤੋਂ 20 ਦੇ ਵਿੱਚ ਵਿੱਚ ਆਉਂਦੇ ਨੇ, ਜਿਵੇਂ 47 ਕਿਲੋ ਜਾਂ 50 ਕਿਲੋ, 52 ਕਿਲੋ ਕਬੱਡੀ ਖੇਡਦੇ ਆ, ਉਹ ਬੱਚੇ ਨੂੰ ਆਪਾਂ ਕਬੱਡੀ ਨਾਲ।
ਹੂੰ ਪਿੰਕਾ ਜਰਗ ਦੀ ਗੱਲ ਕਰ ਲਈਏ, ਬੜਾ ਪ੍ਰਭਾਵਿਤ ਕਰਦੇ ਨੇ, ਨੌਜਵਾਨੀ ਦੀ ਗੱਲ ਕਰ ਲਈਏ, ਉਹਨਾਂ ਨੂੰ ਮੋਟੀਵੇਟ ਵੀ ਕਰਦੇ ਰਹਿੰਦੇ ਨੇ।
ਜੀ ਜੀ
ਕਿਵੇਂ ਲੱਗਿਆ ਵੀ ਪਿੰਕਾ ਜਰਗ ਨੂੰ ਬੁਲਾਇਆ ਜਾਵੇ, ਨੌਜਵਾਨਾਂ ਦੇ ਰੂਬਰੂ ਕੀਤਾ ਜਾਵੇ? ਪਿੰਕਾ ਜਰਗ ਜਦੋਂ ਮਿਲੇ ਸੀ, ਕਹਿੰਦੇ ਪੰਜਾਬ ਦੇ ਵਿੱਚ ਹੁਣ ਜੇ ਗੱਲ ਕਰ ਲਈਏ ਅਜਿਹਾ ਗ੍ਰਾਫ ਆ ਗਿਆ, ਨੌਜਵਾਨ ਗਰਾਊਂਡਾਂ ਤੋਂ ਦੂਰ ਹੋਣ ਲੱਗ ਗਏ।
ਜੀ ਜੀ ਜੀ
ਫਿਰ ਮੁੜ ਕੇ ਕੋਸ਼ਿਸ਼ ਕਰਨ ਲੱਗੇ ਹੋ ਤੁਸੀਂ, ਬਾਈ ਦੱਸਦੇ ਸੀ ਕਿ ਕਹਿੰਦੇ ਗਰਾਊਂਡ ਦੇ ਵਿੱਚ ਵੱਡੇ ਵੱਡੇ ਘਾਹ ਉੱਗੇ ਸੀ, ਉਹਨੂੰ ਸਾਫ਼ ਕੀਤਾ ਵਾ।
ਬਿਲਕੁਲ ਜੀ।
ਪਿੰਡ ਦੀ ਕਿਵੇਂ, ਪਿੰਡ ਦਾ ਸਹਿਯੋਗ ਦੀ ਗੱਲ ਕਰੀਏ, ਪਿੰਡ ਦੇ ਸਹਿਯੋਗ ਕਰਦੇ ਨੇ ਫਿਰ?
ਨਹੀਂ, ਸਹਿਯੋਗ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਜਿੱਦਾਂ ਅਸੀਂ ਤੁਹਾਨੂੰ ਦੱਸਿਆ ਜਾਂ ਭਾਈ ਵੀਰੇ ਨੇ ਦੱਸਿਆ, ਤੇਜ ਬਾਈ ਨੇ, ਇਹੀ ਗੱਲ ਹੋਈ ਆ ਸਾਡੀ ਕਿ ਬਾਈ ਪਿੰਡ ਦੇ ਵਿੱਚ ਨੋ ਡਾਊਟ ਕਿ ਸਾਡੇ ਤੋਂ ਵੀ ਉੱਚਾ ਉੱਚਾ ਜਿਹੜੇ ਸੁੱਖੇ ਦੇ ਬੂਟੇ ਖੜੇ ਸੀ, ਸਾਡੇ ਕੋਲ ਵੀਡੀਓਜ਼ ਪਈਆਂ ਨੇ, ਆਪਾਂ ਤੁਹਾਨੂੰ ਦਵਾਂਗੇ।
ਹੂੰ
ਤੁਸੀਂ, ਮੈਂ ਚਾਹੁੰਦਾ ਮੈਂ ਤੁਹਾਡੇ ਮਾਧਿਅਮ ਰਾਹੀਂ ਉਹ ਕਲਿੱਪ ਸਾਰਿਆਂ ਦੇ ਸਾਹਮਣੇ ਲਿਆਂਦੀ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਬੰਦਾ ਜੇ ਚਾਹਵੇ ਕੀ ਤੋਂ ਕੀ ਕਰ ਸਕਦਾ।
ਹੂੰ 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 ਹੂੰ
ਫਸਟ ਪੋਜ਼ਿਟਿਵ ਮੈਸੇਜ। ਦੂਜੀ ਗੱਲ ਤੁਸੀਂ ਪਿੰਕੇ ਜਰਗ ਭਰਾ ਦੀ ਕਰੀ ਆ। ਪਿੰਕਾ ਜਰਗ ਵੀਰ ਇੱਕ ਹੁਣ ਅਜਿਹਾ ਨੌਜਵਾਨ ਉੱਭਰ ਕੇ ਸਾਹਮਣੇ ਆਇਆ ਵਾ ਮੀਡੀਆ ਦੇ, ਸੋਸ਼ਲ ਮੀਡੀਆ ਦੇ ਉੱਪਰ, ਜਿਹੜਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਦਾ, ਜਿਹੜੇ ਮੋਬਾਈਲ ਦਾ ਨਸ਼ਾ ਲੱਗਿਆ ਛੋਟੇ ਬੱਚਿਆਂ ਨੂੰ ਉਹ ਤੋਂ ਦੂਰ ਕਰਦਾ ਵਾ।
ਹੂੰ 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 ਹੂੰ
ਤੇ ਸਾਡੀ ਇਹ ਸੋਚ ਸੀਗੀ ਜਾਂ ਸਾਡਾ ਸਾਰਿਆਂ ਦਾ ਇਹ ਉਪਰਾਲਾ ਸੀ ਜਾਂ ਸਾਡੇ ਭਾਈ ਸਾਹਿਬ ਦਾ ਇਹ ਉਪਰਾਲਾ ਸੀਗਾ ਕਿ ਆਪਾਂ ਉਹਨਾਂ ਨੂੰ ਇੱਥੇ ਲਿਆ ਕੇ ਇੱਕ ਵਾਰੀ ਬੱਚਿਆਂ ਦੇ ਜਾਂ ਪਿੰਡ ਦੇ ਨੌਜਵਾਨਾਂ ਦੇ ਰੂਬਰੂ ਕਰਵਾਇਆ ਜਾਵੇ, ਤਾਂ ਕਿ ਉਹਨਾਂ ਨੂੰ ਦੇਖ ਕੇ ਬੱਚੇ ਥੋੜ੍ਹਾ ਜਿਹਾ ਚੰਗੀ ਪੋਜ਼ਿਟਿਵ ਸੇਧ ਲੈਣ ਤੇ ਆਪਣੇ ਪਿੰਡ ਦੇ ਜਿਹੜੇ ਬੱਚੇ ਨੇ ਉਹ ਚੰਗਾ ਗਰਾਊਂਡ ਦੇ ਨਾਲ ਜੁੜਨ ਤੇ ਫਿਜ਼ੀਕਲੀ ਫਿੱਟ ਹੋਣ ਤੇ ਮਿਹਨਤ ਕਰਨ।
ਹੂੰ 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 ਠੀਕ ਆ, ਸਾਨੂੰ ਵੀ ਸਹਿਯੋਗ ਕਰਨਾ ਚਾਹੀਦਾ ਜਦੋਂ ਬੱਚੇ ਗਰਾਊਂਡਾਂ 'ਚ ਜਾਂਦੇ ਨੇਗੇ, ਸਾਨੂੰ ਆਪ ਖੁਦ ਛੱਡ ਕੇ ਆਉਣਾ ਚਾਹੀਦਾ, ਨਾ ਕਿ ਉਹਨਾਂ ਨੂੰ ਮੋਬਾਈਲ ਦੇ ਦਈਏ ਵੀ ਪੁੱਤ ਏਸੀ 'ਚ ਬਹਿ ਜਾ, ਧੁੱਪ ਆ ਬਾਹਰ, ਗਰਮੀ ਆ, ਗਰਾਊਂਡ 'ਚ ਛੱਡ ਕੇ ਆਓ, ਬੱਚੇ ਆਪਣੇ ਆਪ ਹੀ ਤੁਰ ਪੈਣਗੇ ਫਿਰ।
ਜੀ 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 ਜੀ। ਅੱਜ ਇਹੀ ਗੱਲ ਮੈਂ ਕਰਨੀ ਸੀਗੀ। ਅੱਜ ਕੱਲ੍ਹ ਦੀਆਂ ਜਿਹੜੀਆਂ ਮਾਵਾਂ ਨੇ ਜਾਂ ਅੱਜ ਕੱਲ੍ਹ ਦੇ ਜਿਹੜੇ ਮਾਂ ਪਿਓ ਨੇ, ਉਹਨਾਂ ਨੇ ਇੱਕ ਸਭ ਤੋਂ ਵਧੀਆ ਵੇ ਬਣਾਇਆ ਵਾ ਆਪਦੇ ਬੱਚੇ ਨੂੰ ਖਿਡਾਉਣ ਦਾ, ਕਿ ਉਹਨਾਂ ਨੇ ਆਪ ਫੋਨ ਚਲਾਉਣਾ, ਬਰਾਬਰ ਇੱਕ ਆਪਦੇ ਬੱਚੇ ਨੂੰ ਫੋਨ ਦੇਣਾ।
ਹੂੰ
ਉਹ ਬੱਚਾ ਜੇ ਉਹਨੂੰ ਚਲੋ ਮੰਨ ਕੇ ਚੱਲੋ ਇੰਸਟਾਗ੍ਰਾਮ ਨਹੀਂ ਵੀ ਚਲਾਉਂਦਾ, ਉਹਨੇ YouTube ਤੇ ਖੋਲ ਕੇ, ਅੱਜ ਕੱਲ੍ਹ ਬੜੀਆਂ ਕਹਾਣੀਆਂ ਚੱਲ ਰਹੀਆਂ ਨੇ ਛੋਟੇ ਬੱਚਿਆਂ ਦੀਆਂ, ਉਹ ਪਰੀਆਂ ਦੀਆਂ ਕਹਾਣੀਆਂ, ਛੋਟੇ ਭੀਮ ਹੁਣੀ, ਐਦਾਂ ਦੀਆਂ ਚੀਜ਼ਾਂ ਦੇਖੀ ਜਾਂਦੇ ਨੇ।
ਹੂੰ ਹੂੰ
ਕਿ ਬੱਚਿਆਂ ਦਾ ਜਿਹੜਾ ਮਾਈਂਡ ਸੈੱਟ ਆ ਇੱਕ ਚੀਜ਼ ਤੇ ਹੋ ਗਿਆ। ਬੱਚੇ ਨੇ ਰੋਟੀ ਖਾਣੀ ਆ, ਇੱਕ ਥਾਲ ਦੇ ਵਿੱਚ ਉਹਦੇ ਰੋਟੀ, ਇੱਕ ਦੇ ਵਿੱਚ ਸਬਜ਼ੀ ਤੇ then ਉਹਦੇ ਨਾਲ ਇੱਕ ਫੋਨ ਪਿਆ ਹੋਊ ਜਿਹਦੇ ਉੱਪਰ ਵੀਡੀਓਜ਼ ਚੱਲ ਰਹੀਆਂ ਹੋਣਗੀਆਂ। ਬੱਚੇ ਨੇ ਰੈਡੀ ਹੋਣਾ ਸਕੂਲ ਜਾਣ ਦੇ ਲਈ, ਕਿਸੇ ਬੱਚੇ ਨੇ ਕੇਸ ਰੱਖੇ ਹੋਏ ਨੇ, ਜੇ ਉਹਦੀ ਮਦਰ ਨੇ ਉਹਦਾ ਜੂੜਾ ਵੀ ਕਰਨਾ ਵਾ, ਜੂੜਾ ਕਰਕੇ ਪਟਕਾ ਬੰਨਣਾ, ਤਾਂ ਤੁਸੀਂ ਨੋ ਡਾਊਟ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਚੈੱਕ ਕਰ ਲਿਓ, ਉਸ ਬੱਚੇ ਦੇ ਸਾਹਮਣੇ ਕਾਰਟੂਨ ਲਗਾ ਕੇ ਫੋਨ ਰੱਖਿਆ ਜਾਊਗਾ। Then ਉਹ ਤੋਂ ਬਾਅਦ ਦੇ ਵਿੱਚ ਉਹ ਬੱਚੇ ਦਾ ਧਿਆਨ ਫੋਨ ਕੰਨੀ ਜਾਊ, ਫਿਰ ਉਹਦੀ ਜਿਹੜੀ ਮੰਮੀ ਆ ਉਹਦੇ ਕੇਸ ਬਾਹੂਗੀ, ਉਹਦਾ ਜੂੜਾ ਕਰਕੇ ਉਹਦੇ ਪਟਕਾ ਬੰਨ੍ਹ ਕੇ ਉਹਨੂੰ ਸਕੂਲ ਛੱਡ।